ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਖੜੇ ਹਾਂ ਪਾਵਨ ਪਵਿੱਤਰ ਧਰਤੀ ਸ੍ਰੀ ਕਪਾਲ ਮੋਚਨ। ਸੋ ਹਰ ਸਾਲ ਅਸੀਂ ਜਿਹੜੇ ਮਹਾਂਪੁਰਸ਼ਾਂ ਦੇ ਡੇਰਿਆਂ 'ਚ ਰੁਕਦੇ ਹਾਂ, ਹੀਰਿਆਂ ਵਾਲੇ ਸੰਤਾਂ ਦੇ ਜਿਹੜੇ ਡੇਰੇ ਜੀ, ਉੱਥੇ ਰੁਕਦੇ ਆ। ਇੱਥੇ ਹਰ ਸਾਲ ਲੰਗਰ ਚੱਲਦਾ ਹੈ। ਮਹਾਂਪੁਰਸ਼ ਜੀ ਮੇਰੇ ਨਾਲ ਨੇ। ਬਸ 2-4 ਮਿੰਟ ਲਈ ਆਪਾਂ ਬਾਬਾ ਜੀ ਦੇ ਵਿਚਾਰ ਲਵਾਂਗੇ। ਸੋ ਬਹੁਤ ਕਿਰਪਾ ਵਾਹਿਗੁਰੂ ਦੀ, ਬਾਬਾ ਨਾਨਕ ਜੀ ਦੀ, ਸ੍ਰੀ ਕਪਾਲ ਮੋਚਨ ਜੀ ਦੀ। ਇੱਥੇ ਹਰ ਸਾਲ ਜੋ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ ਤੇ ਸੰਗਤਾਂ ਦੀ ਬਦੌਲਤ ਤੇ ਗੁਰੂ ਨਾਨਕ ਪਾਤਸ਼ਾਹ ਦੀ ਬਦੌਲਤ ਜੋ 20 ਰੁਪਏ ਦਾ ਲੰਗਰ ਹੈ, ਇੱਥੇ ਅਟੁੱਟ ਚੱਲਦਾ ਰਹਿੰਦਾ ਹੈ। ਤੇ ਮਹਾਂਪੁਰਸ਼ ਮੇਰੇ ਨਾਲ ਨੇ ਤੇ ਮੈਂ ਬੇਨਤੀ ਕਰੂੰਗਾ ਜੀ, ਇੱਕ ਤਾਂ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਮੁਬਾਰਕਬਾਦ ਦੇਣ ਤੇ ਸੰਗਤ ਨੂੰ ਅਪੀਲ ਕਰਨ ਤੇ ਇੱਥੇ ਵੀ ਹਰ ਸਾਲ ਜ਼ਰੂਰ ਆਇਆ ਕਰਨ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੇਨਤੀ ਹੈ ਸੰਗਤ ਨੂੰ ਥੋੜੇ ਜਿਹੇ ਵਿਚਾਰ ਜ਼ਰੂਰ।
ਭਗਵਾਨ ਕੀ ਬੋਲ ਸਵਾਮੀ ਰੰਗੀ ਰਾਮ ਮਹਾਰਾਜ ਕੀ ਜੈ।
ਜੈ।
ਬੋਲ ਬਾਬਾ ਮੋਹਨ ਰਾਮ ਮਹਾਰਾਜ ਕੀ ਜੈ। ਬੋਲ ਬਾਬਾ ਬੇਅੰਤ ਦਾਸ ਮਹਾਰਾਜ ਕੀ ਜੈ। ਇਹ ਜੋ ਅਸਥਾਨ ਹੈ, ਤਪੋਸਥਾਨ, ਸਤਯੁਗ ਦਾ ਤੀਰਥ ਹੈ। ਜਿਸ ਵੇਲੇ ਕਿ ਸ਼ਿਵਜੀ ਮਹਾਰਾਜ ਨੂੰ ਬ੍ਰਹਮ ਹੱਤਿਆ ਲੱਗੀ ਸੀ, ਉਸ ਵੇਲੇ ਇੱਥੇ ਆ ਕੇ ਬ੍ਰਹਮ ਹੱਤਿਆ ਦੂਰ ਹੋਈ ਹੈ। ਸਤਯੁਗ ਦਾ ਤੀਰਥ ਹੈ, ਜਿੱਥੇ ਕਿ ਸਰੋਵਰ ਬਣਿਆ ਰਿਣ ਮੋਚਨ। ਉੱਥੇ ਸ਼ਿਵਜੀ ਮਹਾਰਾਜ ਜੀ ਨੇ ਵਰ ਦਿੱਤੇ ਸੀਗੇ ਕਿ ਇੱਥੇ ਕਿਸੇ ਦੇ ਜ਼ਿੰਮੇ ਕੋਈ ਕਰਜ਼ਾ ਹੋਊਗਾ, ਉਹ ਉਤਰੂਗਾ। ਜੋ ਪਹਿਲਾ ਸਥਾਨ ਹੈ, ਸਰੋਵਰ ਬਣਿਆ, ਉਹਦਾ ਨਾਂ ਕਪਾਲੀ ਮੋਚਨ ਹੈ। ਮਹਾਰਾਜ ਨੂੰ, ਸ਼ਿਵਜੀ ਮਹਾਰਾਜ ਨੂੰ ਬ੍ਰਹਮ ਹੱਤਿਆ ਲੱਗੀ ਸੀ ਤਾਂ ਉੱਥੇ ਕਪਾਲੀ ਉਹਨਾਂ ਦੇ ਹੱਥ ਤੋਂ ਲਹੀ ਸੀਗੀ ਬ੍ਰਹਮਾ ਦਾ ਸਿਰ। ਫਿਰ ਮਹਾਂਪੁਰਸ਼ ਜੋ ਸਾਡੇ ਸਵਾਮੀ ਬਾਬਾ ਰੰਗੀ ਰਾਮ ਜੀ ਮਹਾਰਾਜ, ਮੋਹਨ ਰਾਮ ਜੀ, ਉਹਨਾਂ ਦਾ ਲਕਸ਼ ਸੀਗਾ ਕਿ ਮਹਿੰਤਰੀ ਹੈ ਸੰਦੇਸ਼ ਹਮਾਰਾ, ਸੇਵਾ ਹੈ ਉਪਦੇਸ਼ ਹਮਾਰਾ। ਨਾਮਦਾਨ ਦੀ ਬਖਸ਼ਿਸ਼ ਕਰਨੀ, ਉਪਦੇਸ਼ ਦੇਣਾ ਤੇ ਸਾਰੇ ਤੀਰਥਾਂ ਤੇ ਜਾ ਕੇ ਸੰਗਤ ਨੂੰ ਉਪਦੇਸ਼ ਦੇ ਕੇ ਸੇਵਾ ਤੇ ਸਿਮਰਨ ਬੰਨੀ ਲਾਣਾ। ਬਹੁਤ ਪੁਰਾਣੇ ਸਮੇਂ ਤੋਂ ਲੈ ਕੇ ਜਦੋਂ ਦੇ ਵੀ ਅਸੀਂ ਚੱਲੇ ਹਾਂ ਤੇ ਬਾਬਾ ਜੀ ਇੱਥੇ ਲੰਗਰ ਲਾਉਂਦੇ, ਸੰਗਤਾਂ ਨੂੰ ਉਪਦੇਸ਼ ਵੀ ਦਿੰਦੇ ਹਰ ਇੱਕ ਤੀਰਥ ਤੇ ਜਾ ਕੇ। ਸਾਰੇ ਤੀਰਥਾਂ ਤੇ ਉਹਨਾਂ ਨੇ ਆਪਣੇ ਸਥਾਨ ਵੀ ਬਣਾਏ ਤੇ ਇੱਥੇ ਵੀ ਆ ਕੇ ਕਾਫੀ ਲੰਬੇ ਸਮੇਂ ਤੋਂ ਜਾ ਕੇ ਲੰਗਰ ਲੱਗਦਾ ਹੁੰਦਾ ਖਾਲੀ ਜਗ੍ਹਾ 'ਚ। ਇਹ 86 ਤੋਂ ਲੈ ਕੇ ਬਾਬਾ ਜੀ ਦੀ ਯਾਦ ਵਿੱਚ ਸਾਡੇ ਜੋ ਸ਼੍ਰੀਮਾਨ ਅੱਜ ਵਰਤਮਾਨ ਮਹੰਤ ਗੋਵਿੰਦਾਨੰਦ ਜੀ, ਉਹਨਾਂ ਦੇ ਉਪਦੇਸ਼ ਦੇ ਦੁਆਰਾ, ਉਪਰਾਲੇ ਦੇ ਦੁਆਰਾ ਇਹ 86 ਦੇ ਵਿੱਚ ਇਹ ਅਸਥਾਨ ਬਣਿਆ ਸੀ। ਉਸ ਤੋਂ ਬਾਅਦ ਲਗਾਤਾਰ ਕੰਟੀਨਿਊ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੀ ਸੇਵਾ ਦੇ ਵਿੱਚ ਹਰ 5-7 ਦਿਨ, ਜਿੰਨੇ ਦਿਨ ਇਹ ਮੇਲਾ ਚੱਲਦਾ, ਓਨੇ ਦਿਨ ਖੁੱਲ੍ਹਾ ਲੰਗਰ ਵਰਤਾਇਆ ਜਾਂਦਾ ਹਰ ਇੱਕ ਤੀਰਥ ਤੇ। ਤੇ ਜਿਹੜਾ ਅੱਜ ਇਹ ਸਾਰੇ ਇਕੱਠ ਦਾ ਵਿਵਸਥਾ ਕਰਨੀ ਆ, ਉਹ ਸਾਡੇ ਸ਼੍ਰੀਮਾਨ ਮਹੰਤ ਗੋਵਿੰਦਾਨੰਦ ਜੀ ਮਹਾਰਾਜ ਜੈਬ ਰਾਮ ਜੀ, ਜੋ ਵਰਤਮਾਨ ਗੱਦੀ ਤੇ ਰਸੋਈ ਅੱਜ ਮਹੰਤ ਹੈਗੇ ਆ। ਇੱਥੇ ਬਾਬਾ ਮੋਹਨ ਰਾਮ ਜੀ ਜਾਂ ਬੇਅੰਤ ਮੁਨੀ ਜੀ ਸੀਗੇ, ਤਾਂ ਉਸ ਦੇ ਉੱਤੇ ਅੱਜ ਗੱਦੀ ਦੇ ਉੱਤੇ ਮਹੰਤ ਜੈਬ ਰਾਮ ਜੀ ਮਹਾਰਾਜ ਹੈਗੇ। ਉਹਨਾਂ ਦਾ ਸਹਿਯੋਗ ਸ਼੍ਰੀਮਾਨ ਮਹੰਤ ਕੇਸ਼ਵ ਰਾਮ ਜੀ ਕੋਟ ਸ਼ਮੀਰ ਵਾਲੇ ਵੀ ਕਹਿੰਦੇ ਆ, ਜੋ ਸਾਰੀਆਂ ਸੰਸਥਾ ਸਾਡੀਆਂ ਹੈਗੀਆਂ ਉਹਨਾਂ ਦੇ ਮਹੰਤ ਹੈ। ਅੱਜ ਦੇ ਟਾਈਮ 'ਚ ਹਰਿਦੁਆਰ ਵੀ ਇਸ ਦੀ ਬ੍ਰਾਂਚ ਹੈਗੀ ਹੈ। ਕਪਾਲ ਮੋਚਨ ਦਾ ਆਪਾਂ ਬੈਠੇ ਆ ਇਸੇ ਤੀਰਥ ਤੇ।
ਤੇ ਇਹ ਗੁਰੂ ਸਾਹਿਬ ਦਾ ਨਾਨਕ ਪਾਤਸ਼ਾਹ ਦਾ 20 ਰੁਪਏ ਦਾ ਲੰਗਰ ਜਿਹੜਾ ਅਤੁੱਟ, ਮੈਨੂੰ ਲੱਗਦਾ ਕੋਈ ਵੀ ਇਦਾਂ ਦਾ ਸਥਾਨ ਹੋਊਗਾ ਨਹੀਂ ਗੁਰੂ ਨਾਨਕ ਪਾਤਸ਼ਾਹ ਜਿੱਥੇ ਨਾ ਚੱਲਦਾ ਹੋਵੇ, ਹਰ ਜਗ੍ਹਾ ਚੱਲਦਾ ਜੀ।
ਉਹ ਸਾਰੇ ਤੀਰਥਾਂ ਦੀ ਉਹ ਵਿਵਸਥਾ ਕਰਦੇ ਆ, ਇਹਨਾਂ ਦੀ ਦੇਖ ਰੇਖ ਹਟ ਕੀਤੀ ਜਾਂਦੀ ਹੈ। ਇਹੀ ਸਾਡਾ ਲਕਸ਼ ਹੈ। ਸਾਰੇ ਜੋ ਪੰਜਾਬ ਦੇ ਸਥਾਨ ਨੇ ਤੇ ਤੀਰਥਾਂ ਦੇ ਸਥਾਨ ਨੇ, ਸੇਵਾ ਸਿਮਰਨ ਸਥਾਨਾਂ ਤੇ ਅੱਜ ਵੀ 3 ਘੰਟੇ ਤਿੰਨ ਟਾਈਮ ਘੰਟਾ ਘੰਟੇ ਦੀ ਸਿਮਰਨ ਦੀ ਵੀ ਕਲਾਸ ਲੱਗਦੀ ਹੈ।
ਇਹ ਮਹਾਂਪੁਰਸ਼ਾਂ ਦੀ ਸੇਵਾ ਬਹੁਤ ਵੱਡੀ ਹੈ। ਸ੍ਰੀ ਕਪਾਲ ਮੋਚਨ ਦੀ ਧਰਤੀ ਤੇ ਇਹ ਸੰਗਤਾਂ ਨਗਰਾਂ ਦੀਆਂ ਆਈਆਂ ਹੋਈਆਂ, ਹਰੇਕ ਨਗਰ ਦੇ ਵਿੱਚੋਂ ਆ ਕੇ ਇੱਥੇ ਰੁਕਦੀਆਂ।
ਜਿੱਥੇ ਵੀ ਸੰਤ ਮਹਾਂਪੁਰਸ਼ ਰਹਿਣ, ਬਾਅਦ 'ਚ ਵੀ ਸੰਗਤਾਂ ਨੂੰ ਉਪਦੇਸ਼ ਹੁੰਦਾ ਕਿ ਸਿਮਰਨ ਜਾਰੀ ਰੱਖਣ ਇੱਕ ਇੱਕ ਘੰਟਾ ਤਿੰਨ ਕਲਾਸਾਂ 'ਚ। ਤੇ ਲੰਗਰ ਜੋ ਵੀ ਸੰਗਤ ਆਂਦੀ ਹੈ, ਕੋਈ ਵੇਲੇ ਇੱਕ ਵੇਲੇ, ਕੋਈ ਨੇਮ ਨਹੀਂ ਹੈਗਾ ਕਿ ਇੰਨੇ ਟਾਈਮ ਲੰਗਰ ਚੱਲਦਾ ਹੈ, ਇੰਨੇ ਵਜੇ ਬੰਦ ਹੋਊਗਾ। ਅੱਠੇ ਪਹਿਰ 24 ਘੰਟੇ, ਜੇ ਰਾਤ ਨੂੰ ਆਵੇ ਕੋਈ, ਦਿਨੇ ਆਵੇ, ਜੋ ਵੀ ਆ ਗਿਆ, ਕੋਈ ਜਾਤ ਪਾਤ ਦਾ ਕੋਈ ਵਿਤਕਰਾ ਨਹੀਂ, ਜਿਹੜਾ ਵੀ ਆਇਆ ਉਸ ਦੀ ਸੇਵਾ ਵੀ ਤੇ ਜਥਾਯੋਗ ਜਿੰਨੀ ਸੇਵਾ ਕਰ ਸਕਦੇ ਆ ਉਹਨਾਂ ਨੂੰ ਜਗ੍ਹਾ ਦੇਣੀ ਆ, ਲੀੜੇ ਕੱਪੜੇ ਦੀ ਵਿਵਸਥਾ ਇਹਨਾਂ ਦੇ ਦੁਆਰਾ ਉਹ ਕੀਤੀ ਜਾਂਦੀ ਹੈ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਦੇਹ ਅਰੋਗਤਾ ਬਖਸ਼ੇ, ਤੰਦਰੁਸਤੀ ਬਖਸ਼ੇ, ਸੰਗਤ ਨਾਲ ਪ੍ਰੇਮ ਬਣਿਆ ਰਵੇ, ਇਸ ਸੰਸਥਾ ਚੱਲਦੀ ਰਵੇ, ਪਿੱਛੇ ਪੀੜ੍ਹੀ ਦਰ ਪੀੜ੍ਹੀ ਐਵੇਂ ਜਿਵੇਂ ਵਿਵਸਥਾ ਹੁੰਦੀ ਰਹੂ, ਮਹਾਰਾਜ ਕਿਰਪਾ ਕਰੂਗਾ। ਬਸ ਇੰਨੇ ਸ਼ਬਦਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਛੇ ਵੀ ਨਸ਼ਿਆਂ ਤੋਂ ਦੂਰ ਰਹਿਣਾ, ਕਿਸੇ ਦੇ ਨਾਲ ਵਿਤਕਰਾ ਨਾ ਕਰਨਾ, ਮੈਤਰੀ ਬਣਾ ਕੇ ਰੱਖਣਾ, ਸੇਵਾ ਤੇ ਸਿਮਰਨ, ਇਹੀ ਮਨੁੱਖਾ ਜਨਮ ਦਾ ਜੋ ਧਰਮ ਹੈ, ਇਨਸਾਨੀਅਤ ਹੈ ਵੀ ਸੇਵਾ ਵੀ ਕਰਨੀ ਹੈ, ਸਿਮਰਨ ਵੀ ਕਰਨਾ ਹੈ, ਈਰਖਾ ਬਖੀਲੀ ਤੋਂ ਨਸ਼ਾ ਤੋਂ ਦੂਰ ਰਹਿਣਾ, ਸਭ ਨੂੰ ਆਪਣਾ ਬਣਾ ਕੇ ਰੱਖਣਾ, ਇਹ ਮਹਾਂਪੁਰਸ਼ਾਂ ਦਾ ਆਦੇਸ਼ ਹੈ।
ਕਿ ਬਾਬਾ ਜੀ ਬਹੁਤ ਬਹੁਤ ਧੰਨਵਾਦ। ਬੈਠੇ ਆ, ਮੈਂ 2 ਦਿਨ ਤੋਂ ਇੱਥੇ ਰੁਕਿਆ ਹੋਇਆ ਤੇ 2 ਦਿਨਾਂ ਤੋਂ ਇਹ ਕੰਟੀਨਿਊ ਸੇਵਾ ਕਰੀ ਜਾਂਦੇ ਆ, ਤੇ ਮੈਂ ਇਹਨਾਂ ਨਾਲ ਥੋੜੀ ਜਿਹੀ ਗੱਲਬਾਤ ਵੀ ਕਰਵਾ ਦਵਾਂ ਵੀ ਕਿਹੜੇ ਪਿੰਡ ਤੋਂ ਆਏ ਆ। ਤੇ ਪੁੱਛਦੇ ਆ ਜੀ, ਆਪਣਾ ਕਿਹੜਾ ਨਗਰ ਹੈ ਬਾਈ ਜੀ?
ਡੇਰਾ ਸੰਤਪੁਰੀ ਹੀਰੇ ਵਾਲਾ।
ਤੁਹਾਡਾ ਨਗਰ ਕਿਹੜਾ ਸੇਵਾ ਕਰਨ ਵਾਸਤੇ ਇੱਥੇ ਆਏ ਹੋ?
ਸਾਡਾ ਨਗਰ ਬਸ ਹੀਰੇ ਵਾਲੇ ਮੰਨ।
ਹੀਰੇ ਵਾਲੇ ਮੰਨੇ। ਹਰ ਸਾਲ ਆਉਂਦੇ ਹੋ? ਮੈਂ 2 ਦਿਨਾਂ ਤੋਂ ਦੇਖੀ ਨਾ ਤੁਸੀਂ ਇੱਥੇ ਸੇਵਾ ਕਰੀ ਜਾਂਦੇ ਹੋ।
ਹਾਂ, ਸੰਤਾਂ ਦੇ ਸੇਵਾਦਾਰ ਆ ਸਾਰੇ ਹੀਰੇ ਵਾਲੇ ਦੇ ਮੰਨ।
ਤੁਸੀਂ ਬਾਈ ਜੀ?
ਹੀਰੇ ਵਾਲਾ ਜੀ।
ਹੀਰੇ ਵਾਲੇ ਤੋਂ ਹੀ ਆ ਤੁਸੀਂ ਸੰਗਤ ਤੇ?
ਹਾਂਜੀ, ਲਾਲੇਆਣਾ ਜੀ ਸਾਡਾ ਨਗਰ।
ਲਾਲੇ ਵਾਲਾ ਜੀ।
ਹਾਂ, ਲਾਲੇਆਣਾ।
ਸੇਵਾ ਕਰਨੇ ਇੱਥੇ ਹਰ ਸਾਲ ਆਉਂਦੇ ਹੋ ਤੁਸੀਂ ਬਾਈ ਜੀ?
ਹਾਂ ਜੀ, ਬਹੁਤ ਸ਼ਰਧਾ ਨਾਲ।
ਸਾਡਾ ਪਿੰਡ ਵੀ ਹੀਰੇ ਵਾਲੇ ਮੰਨਣ।
ਤੁਸੀਂ ਬਾਬਾ ਜੀ?
ਇਹ ਮਹਾਂਪੁਰਸ਼ ਗੋਬਿੰਦਾ ਰਾਮ ਮਹਾਰਾਜਾ ਦੀ ਜਿਹੜੀ ਅਸਲ ਭੂਮੀ ਲਾਲੇਆਣਾ ਜੀ, ਉਹਦਾ ਜਨਮ ਦਿਨ ਹੈ।
ਇਹ ਸੰਗਤ ਹਰ ਸਾਲ ਆਉਂਦੀ ਹੈ ਜੀ। ਸੰਗਤ ਨੂੰ ਲੰਗਰ ਪਾਣੀ ਤਿਆਰ ਕਰਕੇ ਸੰਗਤ ਨੂੰ ਸ਼ੁਰੂ ਕਰਤਾ ਜੀ। ਤੇ ਇੱਥੇ ਇੱਕ ਇਹ ਵੱਡੀ ਮਰਜ਼ਾਦਾ ਜਿਵੇਂ ਦੱਸੀ ਸੀ ਨਾ ਤੁਹਾਨੂੰ ਮੈਂ, ਇਹੀ ਹੈ ਵੀ ਇਹ ਇੱਕ ਤਰੀਕੇ ਨਾਲ ਜਿਵੇਂ ਇਕੱਠੀ ਸੰਗਤ ਨੂੰ ਬਾੜ ਕੇ ਇਕੱਠੇ ਹੀ ਲੰਗਰ ਪਾਣੀ ਮਰਜ਼ਾਦਾ ਦੇ ਤਰੀਕੇ ਨਾਲ, ਮਰਜ਼ਾਦਾ ਦੇ ਹਿਸਾਬ ਨਾਲ ਇਹ ਸੰਗਤ ਨੂੰ ਛਕਾਈ ਜਾਂਦੀ ਹੈ। ਠੀਕ ਹੈ ਜੀ, ਜਦੋਂ ਵੀ ਤੁਸੀਂ ਸ੍ਰੀ ਕਪਾਲ ਮੋਚਨ ਸਾਹਿਬ ਦਰਸ਼ਨ ਕਰਨ ਲਈ ਆਉਂਦੇ ਹੋ ਤਾਂ ਤੁਸੀਂ ਇੱਥੇ ਇਸ ਲੰਗਰ ਦੇ ਵਿੱਚ ਰੁਕਣ ਵਾਸਤੇ, ਪ੍ਰਸ਼ਾਦਾ ਪਾਣੀ ਛਕਣ ਵਾਸਤੇ ਮਹਾਂਪੁਰਸ਼ਾਂ ਕੋਲੇ ਆ ਸਕਦੇ ਹੋ। ਸੋ ਵਾਹਿਗੁਰੂ ਮਿਹਰ ਕਰੇ, ਤੁਹਾਡੀ ਯਾਤਰਾ ਸਫਲ ਕਰੇ, ਤੰਦਰੁਸਤੀਆਂ ਬਖਸ਼ੇ ਤੁਹਾਨੂੰ ਪਰਮਾਤਮਾ, ਤੇ ਜੋ ਵੀ ਤੁਹਾਡੀ ਭਾਵਨਾ, ਮਨੋਕਾਮਨਾ ਤੇ ਤੁਹਾਡੀ ਵਾਹਿਗੁਰੂ ਪੂਰੀ ਕਰੇ, ਗੁਰੂ ਨਾਨਕ ਪਾਤਸ਼ਾਹ ਪੂਰੀ ਕਰਨ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਇੱਥੋਂ ਕਪਾਲ ਮੋਚਨ ਤੋਂ ਨਿਕਲਾਂਗੇ ਅੱਗੇ। ਅਸੀਂ ਜਗਾਧਰੀ ਹੋ ਕੇ ਪਿਹੇਵਾ ਸਾਹਿਬ, ਕੁਰੂਕਸ਼ੇਤਰ ਹੋ ਕੇ ਜਾਵਾਂਗੇ। ਕੋਸ਼ਿਸ਼ ਕਰਾਂਗੇ ਉੱਥੇ ਵੀ ਤੁਹਾਨੂੰ ਦਰਸ਼ਨ ਕਰਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।